ਮੋਟਰਸਾਈਕਲ ਨਾ ਅੱਗੇ ਨੰਬਰ ਪਲੇਟ, ਨਾ ਪਿੱਛੇ ਨੰਬਰ ਪਲੇਟ। ਇਹ ਮੋਟਰਸਾਈਕਲ ਹੈ, ਨਾ ਅੱਗੇ ਨੰਬਰ ਪਲੇਟ, ਨਾ ਪਿੱਛੇ ਨੰਬਰ ਪਲੇਟ, ਨਾ ਅੱਗੇ ਮਗਰਾਟ, ਨਾ ਪਿੱਛੇ ਮਗਰਾਟ। ਇਹ ਜਿਹੜਾ ਮੋਟਰਸਾਈਕਲ ਹੈ ਪਟਾਕਿਆਂ ਵਾਲਾ, ਵੱਡੇ ਸਲੈਂਸਰ। ਇਹ ਵੀ ਜਿਹੜਾ ਮੋਟਰਸਾਈਕਲ ਹੈ, ਵੱਡੇ ਸਲੈਂਸਰ ਹੈ। ਬੱਚਿਓ, ਬਹੁਤ ਫਰਕ ਹੈ, ਪਰ ਹੁਣ ਅਸੀਂ ਦੇਖਿਆ ਆਮ ਪਿੰਡਾਂ ਦੇ ਵਿੱਚ ਜਿਹੜੇ ਬੱਚੇ ਇਸ ਮਾਹੌਲ ਦੇ ਵਿੱਚ ਪਟਾਕੇ ਮਾਰ ਰਹੇ ਆ, ਬਹੁਤ ਮਾੜੀ ਗੱਲ ਹੈ। ਇਸ ਟਾਈਮ ਤੁਸੀਂ ਦੇਖਦੇ ਹੋ ਕਿ ਜਿਹੜਾ ਦੇਸ਼ ਹੈ ਕਿਸ ਪੋਜੀਸ਼ਨ ਦੇ ਵਿੱਚੋਂ, ਕਿਸ ਹਾਲਾਤ ਦੇ ਵਿੱਚੋਂ ਗੁਜ਼ਰ ਰਿਹਾ ਹੈ ਤੇ ਅੱਤੋਵਾਲ ਏਰੀਆ ਦੇ ਵਿੱਚ ਜਿਹੜੇ ਮੋਟਰਸਾਈਕਲ ਹੈ, ਇਹ ਪਟਾਕੇ ਮਾਰ-ਮਾਰ ਕੇ ਹਰਾਸ ਕਰ ਰਹੇ ਆ। ਲੋਕ ਇੱਥੋਂ ਦੇ ਜਿਹੜੇ ਆ ਇਸ ਚੀਜ਼ ਤੋਂ ਬੜੇ ਭੈਭੀਤ ਹੈ। ਇੱਧਰ ਤਿੰਨ ਚਾਰ ਪਿੰਡ ਹੈ, ਤਨੂਲੀ ਪਿੰਡ ਦੇ ਦੋ ਮੋਟਰਸਾਈਕਲ ਹੈ, ਅੱਤੋਵਾਲ ਦੇ ਦੋ ਮੋਟਰਸਾਈਕਲ ਹੈ, ਕਾਰੀ ਦਾ ਇੱਕ ਮੋਟਰਸਾਈਕਲ ਤੇ ਮਰਨਾਈਆਂ ਦਾ ਇੱਕ ਮੋਟਰਸਾਈਕਲ ਹੈ। ਇਹਨਾਂ ਨੂੰ ਵੀ ਵਾਰਨਿੰਗ ਹੈ ਕਿ ਕੱਲ ਸ਼ਾਮ ਤੱਕ ਜਿਹੜੇ ਆਪਣੇ ਸਲੈਂਸਰ ਹੈ ਮੋਟਰਸਾਈਕਲਾਂ ਦੇ, ਠੀਕ ਕਰਵਾ ਲਓ, ਨਹੀਂ ਤੇ ਮੈਂ ਘਰੋਂ ਆ ਕੇ ਸਾਰੇ ਮੋਟਰਸਾਈਕਲ ਜਿਹੜੇ ਆ ਚੁੱਕ ਕੇ ਲੈ ਜਾਣੇ ਆ। ਇਹਨਾਂ ਦੇ ਕਾਗਜ਼ ਦਿਖਾਓ, ਜੋ ਗਿਫਟ ਬਣਦਾ ਇਹਨਾਂ ਦਾ ਤਿਆਰ ਕਰੋ ਜੀ। Thank you.